ਬੜੀ ਸ਼ੌਂਕ ਨਾਲ ਟਰੈਕਟਰ ਨੂੰ ਹਾਰਨ ਲਵਾਏ ਕਿ ਵਿਸਾਖੀ ਦੇ ਮੇਲੇ ਤੇ ਜਾਣਾ ਹੈ, ਪਰ ਉਸ ਤੋਂ ਪਹਿਲਾਂ ਹੀ ਬਟਾਲਾ ਦੀ ਪੁਲਿਸ ਨੇ ਟਰੈਕਟਰ ਨੂੰ ਘੇਰ ਲਿਆ। ਹਾਰਨ ਤੇ ਲਵਾਏ ਸੀ, ਉਹਦਾ ਚਲਾਨ ਵੀ ਕੱਟ ਦਿੱਤਾ। ਹੱਥ ਵਿੱਚ ਉਸ ਵਿਅਕਤੀ ਦੇ ਚਲਾਨ ਕੱਟ ਕੇ ਫੜਾ ਦਿੱਤਾ। ਦੱਸ ਦਈਏ, ਤੁਸੀਂ ਟ੍ਰੈਫਿਕ ਪੁਲਿਸ ਨੂੰ ਅਕਸਰ ਚਾਰ ਪਹੀਆ ਵਾਹਨ ਅਤੇ ਦੋ ਪਹੀਆ ਵਾਹਨਾਂ ਦੇ ਚਲਾਨ ਕਰਦੇ ਵੇਖਿਆ ਹੋਵੇਗਾ। ਟ੍ਰੈਫਿਕ ਪੁਲਿਸ ਟਰੈਕਟਰਾਂ ਨੂੰ ਲੈ ਕੇ ਵੀ ਹੁਣ ਸਖਤ ਹੋ ਗਈ ਹੈ। ਟਰੈਕਟਰ ਜਿਨ੍ਹਾਂ ਦੇ ਮਡਗਾਰਡ ਟਰੈਕਟਰ ਦੇ ਨਾਲੋਂ 3 ਤੋਂ 4 ਫੁੱਟ ਹੀ ਅੱਗੇ ਨੂੰ ਵਧੇਰੇ ਨੇ, ਪ੍ਰੈਸ਼ਰ ਹਾਰਨ ਲੱਗੇ ਹੋਏ ਨੇ, ਵੱਡੇ ਐਂਪਲੀਫਾਇਰ ਲੱਗੇ ਹੋਏ ਨੇ, ਵੱਡੇ ਸਪੀਕਰ ਲੱਗੇ ਨੇ। ਟ੍ਰੈਫਿਕ ਪੁਲਿਸ ਦੇ ਇੰਚਾਰਜ ਮੁਤਾਬਕ ਕਾਨੂੰਨ ਮੁਤਾਬਕ ਇਹ ਸਭ ਕੁਝ ਗਲਤ ਹੈ, ਕਿਉਂਕਿ ਜੇਕਰ ਇਹ ਟਰੈਕਟਰ ਕਿਸੇ ਵਿੱਚ ਵੱਜ ਗਿਆ, ਅਗਲੇ ਇਨਸਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਇਸ ਦੇ ਨਾਲ ਹੀ ਟ੍ਰੈਫਿਕ ਇੰਚਾਰਜ ਨੇ ਕਿਹਾ, ਪ੍ਰੈਸ਼ਰ ਹਾਰਨ ਟਰੱਕਾਂ ਵਾਲੇ ਟਰੈਕਟਰ ਨੂੰ ਨਹੀਂ ਲੱਗ ਸਕਦੇ ਅਤੇ ਨਾ ਹੀ ਵੱਡੇ ਐਂਪਲੀਫਾਇਰ ਅਤੇ ਵੱਡੇ ਸਪੀਕਰ ਲੱਗ ਸਕਦੇ ਨੇ। ਸੋ ਟਰੈਕਟਰ ਦੇ ਮਾਲਕ ਨੌਜਵਾਨ ਨੇ ਕਿਹਾ, ਵਿਸਾਖੀ ਦੇ ਮੇਲੇ ਤੇ ਜਾਣਾ ਸੀ, ਇਸ ਕਰਕੇ ਉਸਨੇ ਹਾਰਨ ਲਵਾਏ ਸੀ। ਅਸੀਂ ਵਿਸਾਖੀ ਦੇ ਮੇਲੇ ਤੋਂ ਆ ਕੇ ਇਹਨਾਂ ਨੂੰ ਉਤਰਵਾ ਦੇਣਾ ਸੀ, ਪਰ ਉਸ ਤੋਂ ਪਹਿਲਾਂ ਹੀ ਟ੍ਰੈਫਿਕ ਪੁਲਿਸ ਨੇ ਫੜ ਲਿਆ, ਚਲਾਨ ਕੱਟ ਕੇ ਉਹਨਾਂ ਦੇ ਹੱਥ ਵਿੱਚ ਫੜਾ ਦਿੱਤਾ ਹੈ।
ਸਰ, ਲਵਾਉਣ ਹੀ ਚੱਲੇ ਆਂ, ਗਲਤ ਲਵਾ ਲਏ ਘਰੋਂ ਮੁੰਡੇ ਨੇ, ਲਵਾਉਣ ਹੀ ਚੱਲੇ ਹਾਰਨ। ਹਾਂਜੀ।
ਇੱਕ ਤਾਂ ਸਟੀਅਰਿੰਗ ਦਾ ਵੀ ਫਰਕ ਆ, ਅੱਗੇ ਜਿਹੜਾ ਉਹ ਗਾਰਡ ਲਵਾਇਆ ਦਾ ਉਹ ਵੀ ਬੈਨ ਵਾ, ਬਕਸੇ ਬੈਨ ਵਾ।
ਹਾਂਜੀ।
ਇਹ ਸਾਰਾ ਕੁਝ ਕਿਉਂ ਮਤਲਬ?
ਸਰ, ਲਵਾਉਣ ਚੱਲੇ, ਵਿਸਾਖੀ ਤੇ ਜਾਣਾ ਸਵੇਰੇ। ਹਾਂਜੀ, ਹਾਰਨ ਤਾਂ ਲਵਾਉਣ ਚੱਲੇ।
ਦਾ ਕੀ ਫਾਇਦਾ ਮੋਡੀਫਾਈ?
ਸਰ, ਇੱਕ ਦਿਨ ਦੀ ਕਰਾਉਣੀ ਆ, ਫੇਰ ਲਵਾ ਦੇਣਾ ਆ। ਹਾਂਜੀ।
ਵਿਸਾਖੀ ਜਾਣ ਕਰਕੇ ਲਵਾਇਆ ਸੀ?
ਹਾਂਜੀ, ਚੱਲ ਜਾਣਾ ਕੱਲ੍ਹ, ਫੇਰ ਪਰਸੋਂ ਆਣ ਕੇ ਲਵਾ ਦੇਣੇ ਆ। ਹਾਰਨ ਤੇ ਲਵਾਉਣ ਚੱਲੇ, ਹਾਰਨ ਤੇ ਗਲਤ ਲਵਾ ਲਏ ਆ।
ਪੁਲਿਸ ਨੇ ਕੀਤਾ?
ਹਾਰਨ ਤੁਹਾਡੇ ਜਿਹੜਾ
ਵੱਡੇ ਇਹਨਾਂ ਨੇ ਪਾਏ ਨੇ ਟਾਇਰ, ਲੋਹੇ ਦਾ ਸਟੀਅਰਿੰਗ ਪਾਇਆ, ਟਰੱਕ ਵਾਲਾ ਪ੍ਰੈਸ਼ਰ ਹਾਰਨ ਲਾਇਆ, ਉੱਤੇ ਵੱਡਾ ਡੈਕ ਲਾਇਆ ਜੀ। ਹੁਣ ਇਹਦੇ ਵਿੱਚ ਫਿਰ ਜਦੋਂ ਹੁਣ ਇਹ ਪੈਂਦਾ ਕਿਤੇ ਗਰੁੱਪ ਜਦੋਂ ਤੁਸੀਂ ਪਾਉਂਦੇ, ਫਿਰ ਲੋਕ ਮਾੜੇ ਕਮੈਂਟ ਕਰਦੇ ਆ। ਪਰ ਜੇ ਇਹਨਾਂ ਨੂੰ ਘਰੋਂ ਤਾੜਨਾ, ਜੇ ਇਹਨਾਂ ਦੇ ਮਾਂ ਪਿਓ ਜੇ ਮੰਨਦੇ ਹੋਣ ਬੱਚੇ, ਤੇ ਫਿਰ ਇਹ ਕੰਮ ਨਹੀਂ ਕਰਨੇ ਚਾਹੀਦੇ। ਬੱਚਿਆਂ ਲਈ ਵੀ ਘਾਤਕ ਹੈ ਤੇ ਲੋਕਾਂ ਲਈ ਵੀ ਘਾਤਕ ਹੈ ਜੀ।
ਇਹ 'ਚ ਕੀ ਕੀਤਾ ਜਾਏਗਾ?
ਇਹ ਤੇ ਕਰਨੇ ਚਲਾਨ ਇਹਨਾਂ ਦੇ ਕਰਨੇ ਆ ਜੀ।
ਜਿਹੜੇ ਹਾਈ ਕੋਰਟ ਜਾਂ ਅਦਾਲਤ ਵੱਲੋਂ ਵੀ ਮਨਾਹੀ ਆ ਕਿ ਇਹ ਵੱਡੇ ਵੱਡੇ ਮਡਗਾਰਡ ਜਾਂ ਵੱਡੇ ਬਕਸੇ ਨਹੀਂ ਲੱਗਣੇ ਚਾਹੀਦੇ।
ਹਾਂਜੀ, ਉਹ ਆਈਆਂ ਸਰਕਾਰ ਵੱਲੋਂ ਚਿੱਠੀਆਂ ਆਈਆਂ, ਤਾਂ ਹੀ ਇਹਨਾਂ ਨੂੰ ਰੋਕੀਦਾ ਜੀ। ਉਸ ਤਰ੍ਹਾਂ ਹੀ ਕਿਉਂ ਸਾਡਾ ਕਿਹੜਾ ਕਿ ਇਹਨਾਂ ਕੋਲ ਵੈਰ ਆ, ਅਸੀਂ ਤੇ ਇਹੋ ਹੀ ਵੀ ਇਹ ਬਚੇ ਰਹਿਣ ਤੇ ਕਿਸੇ ਦਾ ਵੀ ਨੁਕਸਾਨ ਨਾ ਹੋਏ।
ਕੀ ਲੱਗਦਾ, ਜੇਕਰ ਟਰੈਕਟਰ ਬਾਈ ਚਾਂਸ ਕਿਸੇ ਗੱਡੀ ਨਾਲ ਲੱਗ ਜੇ, ਸਕੂਟਰ ਨਾਲ ਲੱਗ ਜੇ, ਨੁਕਸਾਨ ਕੀ ਹੋ ਸਕਦਾ?
ਇਹ ਲੈ ਕੇ ਬਹਿ ਜੂ ਜੀ, ਇਹਨੇ ਕੀ ਛੱਡਣਾ। ਇਹ ਬੰਪਰ ਹੈ ਲੋਹੇ ਦਾ ਬੜਾ ਵੱਡਾ, 3 ਫੁੱਟ ਟਰੈਕਟਰ ਤੋਂ ਅੱਗੇ ਹੈ ਜੀ। ਨੁਕਸਾਨ ਤੇ ਬਹੁਤ ਜ਼ਿਆਦਾ ਹੋ ਸਕਦਾ।
ਹਥਿਆਰ ਵੀ ਨਿਕਲੇ ਕਿਤੇ?
ਉਹ ਹਥਿਆਰ ਤੇ ਇਹਨਾਂ ਨੇ ਬਾਹਰ ਖੇਤੀਬਾੜੀ ਦਾ ਕੰਮ ਹੈ, ਪਿੰਡਾਂ 'ਚ ਮਾੜਾ ਮੋਟਾ ਇਹਨਾਂ ਨੂੰ ਰੱਖਣਾ ਪੈਂਦਾ ਕੋਈ ਬਾਹਰ ਜਾਣ ਲਈ ਤੇ। ਨਹੀਂ, ਦਾਤਰ ਪੇਂਡੂ ਖੇਤਰ ਦੇ ਵਿੱਚ ਰਹਿਣਾ, ਹਨੇਰਾ ਸਵੇਰਾ ਹੋ ਜਾਂਦਾ, ਕੰਮ ਕਰਨ ਇਹਨਾਂ ਦੇ ਮਾੜਾ ਮੋਟਾ ਤੇ ਹਥਿਆਰ ਰੱਖਣਾ ਹੀ ਪੈਂਦਾ ਆਪਣੀ ਸੇਫਟੀ ਲਈ ਜੀ।
ਹੁਣ ਦੋਵਾਂ ਟਰੈਕਟਰਾਂ ਦੀ ਕੀ ਕਾਰਵਾਈ ਕੀਤੀ ਜਾਵੇ?
ਬਸ ਇਹਦਾ ਲਿਆਉਂਦੇ ਹਾਂ ਆਪਣੇ ਅਫਸਰਾਂ ਦੇ ਧਿਆਨ ਦੇ ਵਿੱਚ ਤੇ ਉਹ ਤੋਂ ਬਾਅਦ ਵਿੱਚ ਜੋ ਬਣਦੀ ਕਾਰਵਾਈ ਕਰ ਦਿਆਂਗੇ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live.